ਉਹ ਬਿੱਟੂ ਬਿੱਟੂ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਅੱਜ ਕੱਲ ਕਿਹੜੀ ਪਾਰਟੀ ਵੱਲੋਂ ਆ। ਉਹ ਭਾਲਦਾ ਫਿਰਦਾ ਵੀ ਬਟਨ ਮੇਰਾ ਕਿੱਧਰ ਗਿਆ। ਹਜੇ ਕਈ ਇੰਟਰਵਿਊਆਂ 'ਚ ਕਾਂਗਰਸ ਕਹਿ ਜਾਂਦਾ, ਹਜੇ ਡਾਊਨਲੋਡ ਨਹੀਂ ਹੋਈ ਨਾ bjp. ਥੋੜਾ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗੂ। ਸਿਰ ਤੇ ਫੁੱਲ ਸਿੱਟ ਰਹੇ ਹੋ। ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦੇ। ਆਰਾਮ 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 ਆਰਾਮ, ਰੁਕ ਜਾਓ। ਸੋ ਵੀਰੋ, ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦਾ ਪਿਆਰ। ਉਹ ਤਾਂ ਵਿਚਾਰੇ ਹੈਲਮਟ ਲੈ ਕੇ ਜਾਣ ਵਾਲੀ ਹਲ ਹਾਲਤ ਹੋਈ ਪਈ ਹੈ। ਬਾਈ ਜੀ ਕਹਿ ਲਓ ਜੀ, ਬਾਈ ਜੀ ਕਹਿ ਲਓ। ਇਹ ਕਹਿੰਦਾ ਪਹਿਲਾ ਮੁੱਖ ਮੰਤਰੀ ਜਿਹਨੂੰ ਬਾਈ ਜੀ ਕਹਿ ਲੈਂਦੇ ਆ, ਕਿਉਂਕਿ ਮੈਂ ਤੁਹਾਡੇ ਚੋਂ ਹੀ ਆ। ਪਹਿਲਾਂ ਵਾਲੇ ਤਾਂ ਕਾਕਾ ਜੀ, ਸਾਹਿਬ ਜੀ, ਮਹਾਰਾਜਾ ਸਾਹਿਬ ਜੀ, ਛੋਟੇ ਰਾਜਾ ਸਾਹਿਬ ਜੀ, ਬੀਬਾ ਜੀ, ਛੋਟੇ ਬੀਬਾ ਜੀ। ਆ ਪਹਿਲੀ ਵਾਰ ਹੈ ਬਾਈ ਜੀ, ਕਿਵੇਂ ਹੋ? ਠੀਕ ਆ। ਪੱਪੀ ਆਪਣਾ ਨੰਬਰ ਕਿੰਨੇ ਨਵੇਂ ਨੰਬਰ ਤੇ ਆਪਣਾ ਬਟਨ? ਪਰਮਾਤਮਾ ਨੇ ਦੇਖੋ ਤੁਹਾਨੂੰ ਕਿੰਨਾ ਸੌਖਾ ਕਰਤਾ ਕੰਮ ਲੁਧਿਆਣੇ ਵਾਲਿਆਂ ਦਾ। ਬਟਨ ਤੇ ਵੀ ਜਿਹੜਾ ਮਸ਼ੀਨ 'ਚ ਆ ਉਹ ਵੀ ਬਟਨ ਇੱਕ ਨੰਬਰ ਤੇ ਹੈ, ਆਉਣਾ ਵੀ ਇੱਕ ਨੰਬਰ ਤੇ ਹੀ ਹੈ। ਹੋਰ ਕੋਈ ਬਟਨ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰਿਆ ਆਊਗਾ। ਕੋਈ ਪਤਾ ਨਹੀਂ ਕੀ ਕੀਤਾ ਪਿਆ, ਇੱਕ ਉਹ ਵਿਚਾਰਾ ਬਠਿੰਡੇ ਵਾਲਾ ਲਿਆ ਕੇ ਇੱਥੇ ਸਿੱਟਤਾ। ਉਹ ਬਿੱਟੂ ਬਿੱਟੂ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਅੱਜ ਕੱਲ ਕਿਹੜੀ ਪਾਰਟੀ ਵੱਲੋਂ ਆ। ਉਹ ਭਾਲਦਾ ਫਿਰਦਾ ਵੀ ਬਟਨ ਮੇਰਾ ਕਿੱਧਰ ਗਿਆ। ਹਜੇ ਕਈ ਇੰਟਰਵਿਊਆਂ 'ਚ ਕਾਂਗਰਸ ਕਹਿ ਜਾਂਦਾ, ਹਜੇ ਡਾਊਨਲੋਡ ਨਹੀਂ ਹੋਈ ਨਾ bjp. ਥੋੜਾ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗੂ। ਸੋ ਵੀਰੋ, ਆਪਾਂ ਉਹਨਾਂ ਤੋਂ ਕੁਝ ਨਹੀਂ ਲੈਣਾ, ਆਪਸ 'ਚ ਲੜੀ ਜਾਣ, ਆਪਾਂ ਨੇ ਤੋਂ ਕੀ ਲੈਣਾ। ਆਪਾਂ ਸਕੂਲਾਂ ਦੀ ਗੱਲ ਕਰੀਏ, ਆਪਾਂ ਹਸਪਤਾਲਾਂ ਦੀ ਗੱਲ ਕਰੀਏ, ਆਪਾਂ ਬਿਜਲੀ ਦੀ ਗੱਲ ਕਰੀਏ, ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਆਪਾਂ ਸੀਵਰੇਜ ਦੀ ਗੱਲ ਕਰੀਏ, ਆਪਾਂ ਵਪਾਰ ਦੀ ਗੱਲ ਕਰੀਏ, ਦੁਕਾਨਦਾਰ ਦੀ ਗੱਲ ਕਰੀਏ, ਕਿਸਾਨ ਦੀ ਗੱਲ ਕਰੀਏ, ਮਜ਼ਦੂਰ ਦੀ ਗੱਲ ਕਰੀਏ।